ਓ ਰਵਨੀਤ ਬਿੱਟੂ ਕੁਰਸੀ ਦਾ ਭੁੱਖਾ ਨਿਕਲਿਆ। ਤੈਨੂੰ ਇਹ ਲੱਗਿਆ ਕਿ ਕੇਂਦਰ ਦੇ ਵਿੱਚ ਫਿਰ ਤੋਂ ਬੀਜੇਪੀ ਆ ਜੂਗੀ ਤੇ ਐਮਪੀ ਤਾਂ ਮੈਨੂੰ ਬਣਾ ਦੇਣਗੇ ਤੇ ਚਾਪਲੂਸੀ ਕਰਨੀ ਮੈਨੂੰ ਬਹੁਤ ਜ਼ਿਆਦਾ ਆਉਂਦੀ ਆ ਤੇ ਮੈਨੂੰ ਕੋਈ ਇੰਡੀਆ ਦਾ ਮੰਤਰੀ ਵੀ ਲਾ ਦੇਣਗੇ। ਜਾ ਰਵਨੀਤ ਬਿੱਟੂ, ਤੂੰ ਕੁਰਸੀ ਦਾ ਭੁੱਖਾ ਨਿਕਲਿਆ, ਕੋਈ ਗੱਲ ਨਹੀਂ। ਪਰ ਰਵਨੀਤ ਬਿੱਟੂ ਨਾਲ ਤੈਨੂੰ ਇਹ ਪੁੱਛ ਲਵਾਂ ਤੇ ਤੂੰ ਲੋਕਾਂ ਨੂੰ ਦੱਸ ਦੇਵੀਂ। ਰਵਨੀਤ ਬਿੱਟੂ, ਤੈਨੂੰ ਇਹ ਪੁੱਛ ਲਈਏ ਤੇ ਤੂੰ ਲੋਕਾਂ ਨੂੰ ਦੱਸ ਦੇਵੀਂ, ਉਹ ਤੁਹਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਹੋ ਗਈਆਂ ਰਾਜਨੀਤੀ ਦੇ ਵਿੱਚ ਤੇ ਲੋਕਾਂ ਦਾ ਸਵਾਰਿਆ ਕੀ ਆ? ਜੇ ਤੂੰ ਅੱਜ ਬੀਜੇਪੀ ਦੇ ਵਿੱਚ ਗਿਆ ਤਾਂ ਉਹਦੇ ਵਿੱਚ ਵੀ ਤੇਰਾ ਸਵਰਨਾ, ਨਾ ਕਿ ਲੋਕਾਂ ਦਾ ਸਵਰਨਾ। ਲੋਕ ਤਾਂ ਪਹਿਲਾਂ ਵੀ ਭੁੱਖੇ ਮਰੀ ਜਾਂਦੇ ਸੀ, ਲੋਕ ਅੱਜ ਵੀ ਭੁੱਖੇ ਮਰਨਗੇ। ਪਰ ਰਵਨੀਤ ਬਿੱਟੂ, ਤੂੰ ਦੱਸ ਕਿ ਤੂੰ ਇਸ ਟਾਈਮ ਕੀ ਚਾਹ ਰਿਹਾ, ਕੀ ਦੇਵੇਂਗਾ ਲੋਕਾਂ ਨੂੰ, ਕਿਹੜੀ ਸੇਧ ਦੇਵੇਂਗਾ? ਮੈਂ ਗੱਲ ਕਹੂੰਗਾ, ਕਹਿੰਦਾ ਸਾਈਕਲ ਦਾ ਸਟੈਂਡ ਹੁੰਦਾ, ਰਵਨੀਤ ਬਿੱਟੂ ਤੇਰਾ ਸਟੈਂਡ ਨਹੀਂਗਾ। ਕਦੇ ਉਸ ਫੁੱਲ ਤੇ ਕਦੇ ਉਸ ਫੁੱਲ ਤੇ, ਰਵਨੀਤ ਬਿੱਟੂ ਤਿਤਲੀਆਂ ਵਰਗਾ। ਓ ਯਾਰ ਕੋਈ ਸਟੈਂਡ ਰੱਖ, ਕਿਹੜੀ ਗੱਲ ਦਾ ਸਟੈਂਡ ਹੈ ਨਹੀਂ ਤੇਰੇ ਕੋਲ? ਕਾਂਗਰਸ ਛੱਡਣ ਦੇ ਦੋ ਕਾਰਨ ਹੋ ਸਕਦੇ ਆ ਤੇਰੇ, ਜਾਂ ਤਾਂ ਤੈਨੂੰ ਉਹ ਮੁੱਖ ਮੰਤਰੀ ਦਾ ਚਿਹਰਾ ਨਹੀਂ ਲਾਉਂਦੇ ਸੀ ਤੇ ਦੂਜਾ ਕਾਰਨ ਤੈਨੂੰ ਉਹ ਇਸ ਟਾਈਮ ਐਮਪੀ ਦੀ ਟਿਕਟ ਨਹੀਂ ਦਿੰਦੇ ਹੋਣਗੇ, ਜਿਹਦੇ ਕਰਕੇ ਤੂੰ ਕਾਂਗਰਸ ਛੱਡਤੀ ਆ। ਕਾਂਗਰਸ ਦੇ ਵਿੱਚ ਹੁੰਦਿਆਂ ਵੀ ਤੇਰਾ ਲੋਕਾਂ ਨੂੰ ਕੋਈ ਫਾਇਦਾ ਨਹੀਂ ਸੀਗਾ ਤੇ ਜੇਕਰ ਅੱਜ ਛੱਡਤੀ ਆ ਤਾਂ ਵੀ ਤੇਰਾ ਲੋਕਾਂ ਨੂੰ ਕੋਈ ਫਾਇਦਾ ਨਹੀਂ, ਤੇ ਜੇਕਰ ਅੱਜ ਤੂੰ ਬੀਜੇਪੀ ਜੁਆਇਨ ਕਰ ਲਈ ਆ, ਉਹਦੇ ਵਿੱਚ ਲੋਕਾਂ ਨੂੰ ਤੇਰਾ ਕੋਈ ਫਾਇਦਾ ਨਹੀਂ। ਜਿਹੜਾ ਨੌਜਵਾਨ ਪੜ੍ਹ ਲਿਖ ਕੇ ਨੌਕਰੀ ਦੀ ਆਸ ਦੇ ਵਿੱਚ ਫਿਰਦਾ ਸੀ, ਤੈਨੂੰ ਉਦੋਂ ਵੀ ਦੰਦਲਾਂ ਹੀ ਪਈਆਂ ਸੀ, ਤੂੰ ਉਹਨਾਂ ਬਾਰੇ ਕੁਛ ਨਹੀਂ ਬੋਲਿਆ। ਜਿਹੜਾ ਨੌਜਵਾਨ ਪੜ੍ਹ ਲਿਖ ਕੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਸੀ ਪਰ ਉਹਦੇ ਕੋਲ ਕਰਨ ਨੂੰ ਕੋਈ ਰਾਹ ਨਹੀਂ ਤੇ ਉਹਨੇ ਆਈਲੈਟਸ ਕੀਤੀ ਤੇ ਬਾਹਰ ਜਾਂਦਾ ਰਿਹਾ, ਉਸ ਟਾਈਮ ਤੇ ਵੀ ਤੈਨੂੰ ਦੰਦਲਾਂ ਹੀ ਪਈਆਂ ਹੋਈਆਂ ਸੀ ਤੇ ਤੂੰ ਕੀਤਾ ਕੱਖ ਨਹੀਂਗਾ। ਮੈਂ ਰਵਨੀਤ ਬਿੱਟੂ ਏਦਾਂ ਹੀ ਕਹੂੰਗਾ ਕਿ ਤੂੰ ਐਮਪੀ ਤਾਂ ਰਹਿ ਗਿਆ, ਖਣੀ ਲੁਧਿਆਣੇ ਦਾ ਹੀ ਸੀਗਾ, ਕੀ ਲੁਧਿਆਣੇ ਸ਼ਹਿਰ ਦੇ ਵਿੱਚ ਕੁਛ ਸਵਾਰਿਆ? ਦੱਸ ਉਹ ਰਵਨੀਤ ਬਿੱਟੂ, ਕੁਝ ਸਵਾਰਿਆ ਜਿਹੜਾ ਹੁਣ ਬੀਜੇਪੀ ਦੇ ਵਿੱਚ ਜਾ ਕੇ ਕੁਝ ਸਵਾਰੇਗਾ? ਤੇ ਜਿਹੜੇ ਲੋਕ ਇਹ ਕਹਿੰਦੇ ਹੁੰਦੇ ਆ, ਮੇਰੇ ਖਾਸ ਤੌਰ ਐਸਸੀ ਭਾਈਚਾਰੇ ਦੇ ਲੋਕ, ਕਿ ਵਿਸ਼ਵਦੀਪ ਤੂੰ ਐਸਸੀ ਭਾਈਚਾਰੇ ਵਾਸਤੇ ਬੋਲਦਾ ਨਹੀਂ, ਤੇ ਮੇਰਾ ਜਵਾਬ ਹੁੰਦਾ, ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ। ਮੈਂ ਇਹ ਗੱਲ ਕਹਿਣਾ ਹੁੰਨਾ ਕਿ ਮੈਨੂੰ ਹਿੰਦੂ, ਮੁਸਲਮ, ਸਿੱਖ, ਈਸਾਈ, ਐਸਸੀ, ਬੀਸੀ, ਜਨਰਲ ਸਾਰੇ ਇੱਕੋ ਜਿਹੇ ਆ, ਤੇ ਮੈਂ ਸਿਹਤ ਸਿੱਖਿਆ ਦਾ ਰੌਲਾ ਪਾਉਣਾ, ਹੋਰ ਮੈਂ ਕੁਛ ਨਹੀਂ ਰੌਲਾ ਪਾਉਂਦਾ। ਨਾਲ ਜਿਹੜਾ ਬੰਦਾ ਐਸਸੀ ਕਾਸਟ ਨੂੰ ਪੈਰ ਦੀ ਜੁੱਤੀ ਸਮਝਦਾ ਸੀ, ਆ ਸੁਨੀਲ ਜਾਖੜ, ਉਹ ਵੀ ਬੀਜੇਪੀ ਦੇ ਵਿੱਚ ਗਿਆ। ਤੇ ਕੁਝ ਐਸਸੀ ਭਾਈਚਾਰੇ ਦੇ ਲੋਕ ਇਹ ਕਹਿੰਦੇ ਆ ਕਿ ਪੰਜਾਬ 'ਚ ਬੀਜੇਪੀ ਲਿਆਉਣੀ ਆ, ਜੀ ਸਦਕੇ ਲਿਆਓ, ਫਿਰ ਮੇਰੇ ਤੇ ਕਾਹਦਾ ਇਤਰਾਜ਼ ਹੁੰਦਾ? ਜਦੋਂ ਤੁਸੀਂ ਬੀਜੇਪੀ ਦਾ ਤਾਂ ਪ੍ਰਚਾਰ ਕਰਦੇ ਆ ਤੇ ਜਿਹੜਾ ਤੁਹਾਨੂੰ ਪੈਰ ਦੀ ਜੁੱਤੀ ਸਮਝਦੇ ਆ ਉਹ ਉਸ ਪਾਰਟੀ ਦੇ ਵਿੱਚ ਆ। ਅੱਜ ਰਵਨੀਤ ਬਿੱਟੂ ਜਵਾਬ ਦੇ, ਤੂੰ ਕਹਿੰਦਾ ਹੁੰਦਾ ਸੀ ਨਾ ਕਿ ਮੈਂ ਇੱਕ ਵਾਰੀ ਨਹੀਂ ਆ ਸੌ ਵਾਰੀ ਕਹੂੰਗਾ ਕਿ ਭਿੰਡਰਾਂ ਵਾਲਾ ਆਤੰਕਵਾਦੀ ਸੀ। ਮੈਂ ਕਹਿੰਦਾ ਜੀ ਸਦਕੇ ਕਹਿ। ਤੇ ਮੈਂ ਤੈਨੂੰ ਇੱਕੋ ਸਵਾਲ ਪੁੱਛਦਾ ਸੀ ਕਿ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਿਹੜੇ ਕਹਿ ਲੋ ਡੂੰਘੇ ਦਰਿਆ ਸੀ ਤੇ ਸਾਡੇ ਨੌਜਵਾਨ ਡੂੰਘੇ ਦਰਿਆਵਾਂ 'ਚ ਨਹੀਂ ਡੁੱਬਦੇ ਸੀ, ਅੱਜ ਤੇਰਾ ਰਾਜ ਆ, ਐਡੀਆਂ ਐਡੀਆਂ ਸਰਿੰਜਾਂ 'ਚ ਡੁੱਬ ਰਹੇ ਆ। ਓਏ ਉਹਨਾਂ ਦਾ ਕਿਤੇ ਨਾ ਕਿਤੇ ਸਟੈਂਡ ਤਾਂ ਸੀਗਾ, ਤੇਰਾ ਸਟੈਂਡ ਕੀ ਆ? ਉਹ ਦੱਸ ਰਵਨੀਤ ਬਿੱਟੂ, ਤੇਰਾ ਸਟੈਂਡ ਕਿੱਥੇ ਆ? ਤੇਰਾ ਸਟੈਂਡ ਕਿੱਥੇ ਰਹਿ ਗਿਆ? ਰਵਨੀਤ ਬਿੱਟੂ ਤੂੰ ਕੁਰਸੀ ਦਾ ਭੁੱਖਾ ਰਹਿ ਗਿਆ, ਹੋਰ ਤੇਰੇ ਪੱਲੇ ਕੱਖ ਨਹੀਂ। ਮੈਂ ਕਵਾਂ ਤੇ ਕਵਾਂ ਕੀ, ਮੇਰੀਆਂ ਉਹੀ ਦੋ ਚਾਰ ਗੱਲਾਂ। ਪੰਜਾਬ ਦੇ ਲੋਕੋ, ਤੁਹਾਡੇ ਦਾਦੇ ਪੜਦਾਦੇ ਰਵਨੀਤ ਬਿੱਟੂ ਵਰਗਿਆਂ ਨੂੰ ਚਾਹੁੰਦੇ ਰਹੇ ਆ, ਇਹਨਾਂ ਦੇ ਆ ਇਹ ਆ ਰਵਨੀਤ ਬਿੱਟੂ ਦੇ ਪਿਓ ਦਾਦਿਆਂ ਨੂੰ ਵੋਟਾਂ ਪਾਉਂਦੇ ਰਹੇ ਆ, ਤਾਂ ਵੀ ਤੰਗੀਆਂ ਪਰੇਸ਼ਾਨੀਆਂ ਤੇ ਧੱਕੇਸ਼ਾਹੀਆਂ ਰਹੀਆਂ। ਹੁਣ ਇਸ ਟਾਈਮ ਰਵਨੀਤ ਬਿੱਟੂ ਨੂੰ ਚਾਹਣ ਵਾਲਿਆਂ ਕੋਲ ਵੀ ਆ ਤੰਗੀਆਂ ਤੇ ਪਰੇਸ਼ਾਨੀਆਂ ਤੇ ਧੱਕੇਸ਼ਾਹੀਆਂ, ਅੱਜ ਉਹ ਟਪੂਸੀ ਮਾਰ ਕੇ ਬੀਜੇਪੀ ਦੇ ਵਿੱਚ ਹੋ ਗਿਆ। ਤੇ ਜਿਹੜੇ ਲੋਕ ਬੀਜੇਪੀ ਦੇ ਵਿੱਚ ਜਾ ਜਿਹੜੇ ਕਹਿਣਗੇ ਕਿ ਹਾਂ ਭਾਈ ਰਵਨੀਤ ਬਿੱਟੂ ਨੇ ਹੁਣ ਪਾਰਟੀ ਬਦਲਤੀ ਆ ਤੇ ਆਪਾਂ ਹੋ ਸਕਦਾ ਕੁਝ ਕਰ ਦੇਵੇ, ਭਰਾਵੋ ਗੰਨਾ ਗੰਨਾ ਹੀ ਰਹਿੰਦਾ, ਗੰਨੇ ਚੋਂ ਰਸ ਹੀ ਨਿਕਲਣਾ ਹੁੰਦਾ। ਚਾਹੇ ਤਾਂ ਗੰਨੇ ਨੂੰ ਨਿੰਮ ਦੇ ਨਾਲ ਬੀਜ ਦੋ, ਚਾਹੇ ਗੰਨੇ ਨੂੰ ਪਿੱਪਲ ਥੱਲੇ ਬੀਜ ਦੋ, ਤੇ ਚਾਹੇ ਜਿਹੜਾ ਗੰਨਾ ਉਹਨੂੰ ਤੁਸੀਂ ਉਹ ਪਾਸੇ ਬੀਜ ਦਿਓ, ਉਹਦੇ ਵਿੱਚੋਂ ਤਾਂ ਵੀ ਮਿੱਠਾ ਸਵਾਦ ਹੀ ਆਉਣਾ, ਗੁੜ ਗੁੜ ਹੀ ਰਹਿੰਦਾ, ਚਾਹੇ ਉਹਨੂੰ ਨਿੰਮ 'ਚ ਰੱਖ ਦਿਓ। ਇਹ ਗੱਲ ਯਾਦ ਰੱਖ ਲਓ ਕਿ ਰਵਨੀਤ ਬਿੱਟੂ ਰਵਨੀਤ ਬਿੱਟੂ ਹੀ ਰਹਿੰਦਾ, ਭਾਵੇਂ ਇਹਨੂੰ ਕਾਂਗਰਸ 'ਚ ਤੇ ਚਾਹੇ ਉਹਨੂੰ ਬੀਜੇਪੀ ਦੇ ਵਿੱਚ ਰੱਖ ਲਓ। ਇਹ ਕੁਰਸੀ ਦਾ ਭੁੱਖਾ ਨਿਕਲਿਆ, ਸਿਰਫ ਦੋ ਗੱਲਾਂ ਕਰਕੇ ਕਾਂਗਰਸ ਛੱਡੀ ਹੋਣੀ ਆ। ਜੇ ਇੱਕ ਤਾਂ ਇਹਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਲਾਉਂਦੇ ਹੋਣੇ ਤੇ ਦੂਜੀ ਇਹਨੂੰ ਐਮਪੀ ਦੀ ਟਿਕਟ ਨਹੀਂ ਦਿੰਦੇ ਹੋਣੇ। ਗੱਲਾਂ ਬਹੁਤ ਆ, ਕਰੀਏ ਕੀ? ਇਹ ਤਾਂ ਲੋਕ ਸਮਝਣ ਕਿ ਭਲਿਓ ਮਾਨਸੋ, ਇਹ ਕੁਰਸੀ ਦੇ ਭੁੱਖੇ ਲੋਕ ਆ, ਤੁਹਾਡੇ ਬੱਚਿਆਂ ਦਾ ਕੁਛ ਨਹੀਂ ਸਵਾਰ ਸਕਦੇ। ਅੱਜ ਤੱਕ ਵੀ ਰਵਨੀਤ ਬਿੱਟੂ ਸਿਹਤ ਡਿਪਾਰਟਮੈਂਟ ਤੇ ਨਹੀਂ ਬੋਲਿਆ, ਅੱਜ ਤੱਕ ਵੀ ਰਵਨੀਤ ਬਿੱਟੂ ਚਿੱਟੇ ਦੇ ਮਾਮਲੇ ਤੇ ਨਹੀਂ ਬੋਲਿਆ, ਅੱਜ ਤੱਕ ਵੀ ਰਵਨੀਤ ਬਿੱਟੂ ਰੁਜ਼ਗਾਰ ਤੇ ਨਹੀਂ ਬੋਲਿਆ, ਅੱਜ ਤੱਕ ਵੀ ਰਵਨੀਤ ਬਿੱਟੂ ਪੰਜਾਬ ਤੇ ਨਹੀਂ ਬੋਲਿਆ। ਜਦੋਂ ਵੀ ਬੋਲਿਆ ਪੰਜਾਬ ਦੇ ਵਿੱਚ ਇਹਨੇ ਉਲਟੀ ਗੱਲ ਕੀਤੀ ਆ ਤੇ ਉਹ ਪੰਜਾਬੀਆਂ ਨੂੰ ਹਮੇਸ਼ਾ ਢਾਹ ਲਾਉਣ ਵਾਲੀ ਗੱਲ ਕੀਤੀ ਆ, ਕਿਉਂਕਿ ਅੱਜ ਪਤਾ ਲੱਗ ਗਿਆ, ਅੱਜ ਮਖੌਟਾ ਉਤਰ ਗਿਆ ਕਿ ਰਵਨੀਤ ਬਿੱਟੂ ਚਾਹੁੰਦਾ ਕੀ ਸੀ, ਕਹਿੰਦਾ ਕੀ ਸੀ, ਕਰਨਾ ਕੀ ਚਾਹੁੰਦਾ ਸੀ ਤੇ ਜਾਣਾ ਕਿੱਧਰ ਚਾਹੁੰਦਾ ਸੀ। ਅੱਜ ਉੱਧਰ ਉਹਨੇ ਜਾ ਕੇ ਸਾਰਾ ਕੁਝ ਸਾਬਤ ਕਰਕੇ ਰੱਖ ਦਿੱਤਾ। ਰਵਨੀਤ ਬਿੱਟੂ, ਜੇ ਇੰਨੀ ਗੱਲ ਹੋ ਰਹੀ ਆ ਤੇ ਨਾਲ ਮੈਂ ਇਹ ਵੀ ਗੱਲ ਕਰ ਦੇਵਾਂ, ਤੂੰ ਅਕਸਰ ਆ ਅੰਮ੍ਰਿਤਪਾਲ ਖਾਲਸਾ ਨੂੰ ਕਹਿੰਦਾ ਹੁੰਦਾ ਸੀ ਕਿ ਐ ਆ, ਉਹ ਆ, ਇਹ ਆ। ਉਹ ਗੱਲ ਸੁਣ, ਉਹ ਡਿਬਰੂਗੜ੍ਹ ਦੀਆਂ ਜੇਲਾਂ ਸਿਰ ਤੋਂ ਉਹਨਾਂ ਦਾ ਸਟੈਂਡ ਤਾਂ ਹੈਗਾ, ਤੇਰਾ ਸਟੈਂਡ ਕੀ ਆ? ਤੂੰ ਪਾਸੇ ਹੋ ਗਿਆ ਕੁਰਸੀ ਪਿੱਛੇ, ਕੁਰਸੀ ਪਿੱਛੇ ਪਾਸੇ ਹੋ ਗਿਆ, ਤੇਰਾ ਸਟੈਂਡ ਕੀ ਆ? ਰਵਨੀਤ ਬਿੱਟੂ, ਤੇਰਾ ਸਟੈਂਡ ਕੀ ਆ? ਤੇਰਾ ਸਟੈਂਡ ਤਾਂ ਦੱਸ ਦੇ, ਤੇਰਾ ਸਟੈਂਡ ਕੋਈ ਨਹੀਂ ਰਿਹਾ। ਉਹ ਜਿਹੜੇ ਕਾਂਗਰਸ ਦੇ ਵਿੱਚ ਜਿਹੜੇ ਲੱਖਾਂ ਲੋਕ ਤੁਹਾਡੇ ਤੇ ਆਸਾਂ ਉਮੀਦਾਂ ਲਾ ਲੈਂਦੇ ਆ, ਤੇਰੇ ਵਰਗੇ ਕੁਰਸੀ ਨੂੰ ਵੇਖ ਕੇ ਪਰੇ ਛਾਲ ਮਾਰ ਜਾਂਦੇ ਆ। ਲੋਕਾਂ ਦੇ ਪੱਲੇ ਕੀ ਰਹਿ ਗਿਆ? ਤੂੰ ਆਂਦਾ ਸੀ ਕਿ ਐ ਆ ਫਲਾਨਾ ਢਿਉਂਕਾ, ਓਏ ਅੱਜ ਪੰਜਾਬ ਚਿੱਟੇ ਨਾਲ ਤਬਾਹ ਹੋ ਰਿਹਾ, ਦੱਸ ਅੱਜ ਪੰਜਾਬ ਵਾਸਤੇ ਕਰੇਗਾ ਕੀ? ਕੀ ਕਰੇਗਾ? ਇੱਕ ਪਾਸੇ ਕਿਸਾਨਾਂ ਦੀ ਗੱਲ ਕਰਦਾ ਸੀ ਤੇ ਉਹ ਕਿਸਾਨਾਂ ਤੇ ਉਹ ਵੇਖ ਕਿਵੇਂ ਕਿਸਾਨਾਂ ਦੇ ਪੁੱਤ ਮਾਰੇ ਪਏ ਆ, ਕਿਵੇਂ ਉਹ ਜਿਹੜਾ ਸ਼ੁਭਕਰਨ ਮੁੰਡਾ, ਕਿਵੇਂ ਗੋਲੀਆਂ ਵੱਜੀਆਂ। ਉਹ ਕਿਹੜੇ ਮੂੰਹ ਨਾਲ ਕਹੇਗਾ ਤੂੰ ਕਿਸਾਨਾਂ ਦਾ ਪੁੱਤ ਆ? ਕਿਹੜੇ ਮੂੰਹ ਨਾਲ ਕਹੇਗਾ ਕਿ ਅਸੀਂ ਪੰਜਾਬ ਵਾਸਤੇ ਬੋਲਦੇ ਆ? ਜਾਂ ਰਵਨੀਤ ਬਿੱਟੂ, ਜੇਕਰ ਸਟੈਂਡ ਹੈ ਨਹੀਂ, ਕਿਸੇ ਕੋਲ ਪੁਰਾਣਾ ਸਾਈਕਲ ਖੜਾ ਹੋਣਾ, ਲਾਹ ਕੇ ਉਹਦਾ ਸਟੈਂਡ ਰੱਖ ਲੈ, ਨਹੀਂ ਤੇ ਸੱਤਰ ਅੱਸੀ ਰੁਪਈਏ ਦਾ ਮੋਟਰਸਾਈਕਲ ਦਾ ਸਟੈਂਡ ਆਊਗਾ, ਉਹ ਸਟੈਂਡ ਲੈ ਲਾ। ਤੇਰੇ ਕੋਲ ਸਟੈਂਡ ਹੈ ਨਹੀਂਗਾ, ਜਾ ਕਿਤੋਂ ਸਟੈਂਡ ਲਵਾ ਲਾ। ਰਵਨੀਤ ਬਿੱਟੂ, ਤੇਰੇ ਕੋਲ ਸਟੈਂਡ ਹੈ ਨਹੀਂ, ਜਾ ਕਿਤੋਂ ਸਟੈਂਡ ਲਵਾ ਲਾ। ਰਵਨੀਤ ਬਿੱਟੂ, ਤੇਰੇ ਕੋਲ ਸਟੈਂਡ ਹੈ ਨਹੀਂ, ਜਾ ਕਿਤੋਂ ਸਟੈਂਡ ਲੈ ਲਾ, ਕਿਤੇ ਨਾ ਕਿਤੇ ਤਾਂ ਸਟੈਂਡ ਰੱਖ। ਰਵਨੀਤ ਬਿੱਟੂ, ਤੂੰ ਪੰਜਾਬ ਦਾ ਦਰਦੀ ਹੈ ਨਹੀਂ, ਕਿਤੇ ਨਾ ਕਿਤੇ ਪੰਜਾਬ ਦਾ ਦਰਦ ਰੱਖ ਲਾ। ਪੰਜਾਬ ਦੇ ਲੋਕੋ, ਤੁਸੀਂ ਜਿੰਨਾ ਚਿਰ ਲੀਡਰਾਂ ਦੇ ਮਗਰ ਲੱਗੇ ਰਹੋਗੇ, ਅੱਗੇ ਤੁਹਾਡੇ ਪਿਓ ਦਾਦਿਆਂ ਨੇ ਆਹੀ ਪਾਰਟੀਆਂ ਦੇ ਮਗਰ ਪੈ ਪੈ ਕੇ ਆਪਦੇ ਕੱਚੇ ਕੋਠੇ ਰੱਖੇ ਆ, ਆ ਦੁੱਖਾਂ ਨਾਲ ਕਲੇਸ਼ਾਂ ਨਾਲ ਰੁਲਦੇ ਮਰੇ ਆ ਉਹ। ਉਸੇ ਤਰ੍ਹਾਂ ਤੁਸੀਂ ਨਵੀਂ ਤੋਂ ਨਵੀਂ ਪਾਰਟੀ ਦੇ ਵਿੱਚ ਕੋਈ ਨਾ ਕੋਈ ਚਿਹਰੇ ਦੇ ਮਗਰ ਪੈ ਜਾਂਦੇ ਆ। ਤੁਹਾਡਾ ਵੀ ਹਾਲ, ਆਪਣਾ ਵੀ ਹਾਲ ਉਹੀ ਆਪਣੇ ਦਾਦੇ ਪੜਦਾਦਿਆਂ ਵਾਲਾ ਹੋਣਾ। ਤੇ ਜਿਹੜੇ ਲੀਡਰ ਸੀ, ਜਿਹੜੇ ਲੀਡਰਾਂ ਦੇ ਪਿਓ ਦਾਦੇ ਸੀ, ਉਹਨਾਂ ਨੇ ਵੀ ਰਾਜ ਕੀਤਾ ਤੇ ਅੱਜ ਉਹਨਾਂ ਦੇ ਪੋਤਰੇ ਪੜਪੋਤਰੇ ਵੀ ਰਾਜ ਕਰੀ ਜਾਂਦੇ ਆ। ਸਾਡੇ ਦਾਦੇ ਪੜਦਾਦਿਆਂ ਨੇ ਧੱਕੇ ਖਾਦੇ ਆ ਤੇ ਅੱਜ ਵੀ ਉਹਨਾਂ ਦੇ ਪੋਤਰੇ ਪੜਪੋਤਰੇ ਧੱਕੇ ਖਾਈ ਜਾਂਦੇ ਆ। ਹੁਣ ਤੁਹਾਡੇ ਤੇ ਆ ਕਿ ਰਵਨੀਤ ਬਿੱਟੂ ਨੂੰ ਜਿੱਥੋਂ ਵੀ ਇਹ ਐਮਪੀ ਦੀ ਟਿਕਟ ਲੜਦਾ, ਇਹਨੂੰ ਐ ਸਿੱਟੋ ਜਿਵੇਂ ਗਲੇਲ 'ਚ ਪਾ ਕੇ ਗੋਲੀ ਸਿੱਟਦੇ ਹੁੰਦੇ ਆ ਤੇ ਬਾਅਦ ਦੇ ਵਿੱਚ ਥਿਆਉਂਦੀ ਨਹੀਂ। ਜੇਕਰ ਸਿੱਟਣਾ ਤੇ ਐ ਸਿੱਟੋ ਜਿਵੇਂ ਕਮਾਨ 'ਚ ਪਾ ਕੇ ਤੀਰ ਸਿੱਟਦੇ ਆ, ਜਿਵੇਂ ਉਸ ਤੋਂ ਬਾਅਦ ਉਹਦਾ ਪਤਾ ਨਹੀਂ ਲੱਗਦਾ ਵੀ ਕਿੱਧਰ ਗਿਆ। ਜੇਕਰ ਇਹਨੂੰ ਸਿੱਟਣਾ, ਐ ਸਿੱਟੋ ਜਿਵੇਂ ਖੂਹ ਦੇ ਵਿੱਚ ਇੱਟ ਸਿੱਟੀ ਹੁੰਦੀ ਆ, ਬਾਅਦ ਦੇ ਵਿੱਚ ਲੱਭਦਾ ਨਹੀਂ। ਹਰਾਓ ਇਹਨੂੰ ਤੇ ਹਰਾਉਣ ਤੋਂ ਬਾਅਦ ਇਹਨੂੰ ਪਤਾ ਲੱਗੇ ਕਿ ਪੰਜਾਬ ਦੇ ਲੋਕਾਂ ਦੀ ਤਾਕਤ ਕੀ ਆ। ਜੇਕਰ ਪੰਜਾਬ ਦੇ ਲੋਕੋ ਤੁਸੀਂ ਇਹਨੂੰ ਜਿਤਾਉਂਦੇ ਆ ਤਾਂ ਫਿਰ ਯਾਦ ਰੱਖ ਲਓ, ਚਾਹੇ ਕੋਈ ਐਸਸੀ ਭਾਈਚਾਰਾ, ਫਿਰ ਇਹ ਇਹਦੇ ਇਹਨਾਂ ਵਿੱਚ ਉਹ ਲੀਡਰ ਗਿਆ ਜਿਹੜਾ ਕਹਿੰਦਾ ਸੀ ਪੈਰ ਦੀ ਜੁੱਤੀ ਪੈਰ 'ਚ ਪਾਈ ਜਾਂਦੀ ਆ, ਉਹ ਕੌਣ ਸੀ? ਸੁਨੀਲ ਜਾਖੜ। ਜੇ ਤੁਸੀਂ ਹਲੇ ਵੀ ਇਹਨੂੰ ਵੋਟਾਂ ਪਾਉਂਗੇ ਤਾਂ ਫਿਰ ਤੁਸੀਂ ਆਪ ਰੱਖ ਲਓ ਕਿ ਪੈਰ ਦੀ ਜੁੱਤੀ ਉਹਨੇ ਕਿਤੇ ਨਾ ਕਿਤੇ ਸੱਚ ਕਿਹਾ ਹੋਊਗਾ। ਮੈਂ ਵੀ ਐਸਸੀ ਭਾਈਚਾਰੇ ਚੋਂ ਆ, ਮੈਂ ਉਦੋਂ ਬੋਲਿਆ ਸੀ, ਅੱਜ ਵੀ ਬੋਲਦਾ, ਮੈਨੂੰ ਉਸ ਚੀਜ਼ ਦਾ ਅੱਜ ਵੀ ਦੁੱਖ ਆ। ਫੇਰ ਇਹ ਜੇਕਰ ਕੋਈ ਕਿਸਾਨ ਭਾਈਚਾਰੇ ਦਾ, ਤੇ ਮੈਂ ਕਿਸਾਨਾਂ ਨੂੰ ਕਹਿ ਦੇਵਾਂ ਕਿ ਤੁਹਾਡੇ ਪੁੱਤ, ਤੁਹਾਡੇ ਬਾਪ, ਤੁਹਾਡੇ ਪੋਤਰੇ ਸ਼ਹੀਦ ਹੋਏ ਆ, ਗੋਲੀਆਂ ਵੱਜੀਆਂ ਉਹਨਾਂ ਦੇ ਆ, ਉਹਨਾਂ ਦੇ ਅੱਥਰੂ ਗੈਸਾਂ, ਕਈਆਂ ਦੀਆਂ ਅੱਖਾਂ ਜਾਂਦੀਆਂ ਰਹੀਆਂ। ਜੇਕਰ ਹਲੇ ਵੀ ਤੁਸੀਂ ਵੋਟਾਂ ਪਾਉਂਗੇ ਫਿਰ ਤੁਹਾਡੇ ਪਿੱਛੇ ਵੀ ਕਿਸੇ ਨੇ ਸਟੈਂਡ ਨਹੀਂ ਲੈਣਾ। ਇਹ ਗੱਲਾਂ ਜਿੱਥੇ ਲਿਖਣੀਆਂ ਲਿਖ ਲਓ, ਯਾਦ ਰੱਖ ਲਓ। ਦੁਕਾਨਦਾਰਾਂ ਨੂੰ ਕਹਿਣਾ, ਤੁਹਾਡੀ ਕਦੇ ਵੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਯਾਦ ਰੱਖ ਲਓ। ਜਾਤ ਵੇਖ ਕੇ, ਧਰਮ ਵੇਖ ਕੇ ਵੋਟ ਨਾ ਪਾਓ ਜੇ। ਨਾਲ ਮੈਂ ਇਹ ਵੀ ਕਹਿਣਾ ਕਿ ਹੇ ਮੇਰੇ ਭਰਾਵੋ, ਚਾਹੇ ਉਹ ਸਿੱਖ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਵੀ ਆ, ਜਾਤ ਧਰਮ ਵੇਖ ਕੇ ਵੋਟ ਨਾ ਪਾਓ ਜੇ। ਉਹਨੂੰ ਸਵਾਲ ਕਰੋ ਜੇ ਸਾਡੇ ਬੱਚਿਆਂ ਵਾਸਤੇ ਕੀ ਕਰਦਾ। ਰੇਹੜੀ ਵਾਲਿਓ, ਦੁਕਾਨਦਾਰੋ, ਕਈ ਇਹੋ ਜਿਹੇ ਘਰ ਆ ਜਿਹੜੇ ਕਿਰਾਏ ਤੇ ਰਹਿੰਦੇ ਆ, ਤੁਹਾਡੀ ਕਦੇ ਰਵਨੀਤ ਬਿੱਟੂ ਨੇ ਜਾਂ ਕਦੇ ਸੁਨੀਲ ਜਾਖੜ ਨੇ ਗੱਲ ਨਹੀਂ ਕੀਤੀ। ਹੁਣ ਤੁਹਾਡੀ ਮਰਜ਼ੀ ਆ ਵੋਟ ਤੁਸੀਂ ਕਿਹਨੂੰ ਪਾਉਣੀ ਆ, ਕਿਹਨੂੰ ਨਹੀਂ ਪਾਉਣੀ। ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਖੈਰ, ਮੇਰੀਆਂ ਗੱਲਾਂ ਦਾ ਰਵਨੀਤ ਬਿੱਟੂ ਨੂੰ ਗੁੱਸਾ ਤਾਂ ਲੱਗੂਗਾ, ਕਿਉਂਕਿ ਗੁੱਸਾ ਪੰਜਾਬ ਦੇ ਲੋਕਾਂ ਨੂੰ ਵੀ ਬਹੁਤ ਲੱਗਦਾ। ਇਹ ਮੈਂ ਨਹੀਂ, ਇਹ ਪੰਜਾਬ ਦੇ ਲੋਕਾਂ ਦੇ ਬੋਲ ਆ। ਤੇ ਜੇਕਰ ਪੰਜਾਬ ਦੇ ਲੋਕੋ ਤੁਹਾਡੀ ਮਰਜ਼ੀ ਆ, ਤੋ ਤੁਸੀਂ ਵੇਖਣਾ ਕਿ ਦਾਦੇ ਪੜਦਾਦਿਆਂ ਤਰ੍ਹਾਂ ਆ ਫਿਰ ਅੱਗੇ ਤੇਰਾ ਨਰਕੀ ਭੋਗਣਾ। ਤੇ ਹੁਣ ਤੁਸੀਂ ਵੇਖਣਾ ਕਿ ਜਿਵੇਂ ਲੀਡਰਾਂ ਦੇ ਦਾਦੇ ਪੜਦਾਦੇ ਤੇ ਉਹਨਾਂ ਲੀਡਰਾਂ ਦੇ ਪੋਤਰੇ ਪੜਪੋਤਰੇ ਰਾਜ ਕਰਦੇ ਆ, ਤੁਸੀਂ ਤੁਸੀਂ ਵੀ ਰਾਜ ਕਰਨਾ, ਇਹ ਤੁਹਾਡੇ ਤੇ ਆ। ਤੇ ਜੇਕਰ ਕੁਝ ਮੈਂ ਗਲਤ ਬੋਲਿਆ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।